ਕਾਈਓਵਰ ਦੇ ਉੱਪਰ ਵੱਡਾ ਖੱਡਾ ਜਿਹੜਾ ਪਿਆ ਹੋਇਆ ਕਿਤੇ ਨਾ ਕਿਤੇ ਵਿਰੋਧੀ ਜਿਹੜੇ ਨੇ ਸਵਾਲ ਚੁੱਕ ਰਹੇ ਨੇ ਕਿ ਜੇਕਰ ਬਰਸਾਤ ਆਊ ਤਾਂ ਸਰੀਏ ਨੂੰ ਜੰਗਾਲ ਲੱਜੂ ਤੇ ਉਸ ਦੀ ਜਿਹੜੀ ਆ ਹੋਰ ਜ਼ਿਆਦਾ ਮਿਆਦ ਵਿਰੋਧੀਆਂ ਨੂੰ ਕੋ ਅਸੀਂ ਫਿਕਰਮੰਦ ਪੰਜਾਬ ਦੇ ਹੈਗੇ ਆ ਸਾਨੂੰ ਕੰਮ ਕਰਾਉਣੇ ਵੀ ਆਉਂਦੇ ਤੇ ਕਰਨੇ ਵੀ ਆਉਂਦੇ ਆ ਰਾਈਟ ਅਸੀਂ ਦੋ ਦਿਨ ਬਾਹਰ ਸੀ ਅਸਵਾ ਕਮੇਟੀਾਂ ਮੀਟੀਆਂ ਸੀ ਆ ਅੱਜ ਮੈਂ ਆ ਗਿਆ ਹੈਗਾ ਅੱਜ ਜਿੱਦਾਂ ਮਰਜ਼ੀ ਕਰਕੇ ਅਸੀਂ ਕੰਮ ਅੱਜ ਅੱਜ ਔਰ ਕੱਲ ਸ਼ੁਰੂ ਕਰਾਵਾਂਗੇ ਕੰਮ ਤਾਂ ਸਰ ਲੇਬਰ ਨੇ ਕਰਨਾ ਮੈਨੂੰ ਨਹੀਂ ਲੇਬਰ ਨੇ ਕਰਨਾ ਅਸੀਂ ਦੋ ਦਿਨ ਮੈਂ ਇੱਥੇ ਨਹੀਂ ਸੀਗਾ ਠੀਕ ਆ ਇਹ ਜਿਹੜਾ ਹੁ ਇਹ ਆਪਸ਼ਨਾਂ ਦੀ ਜਿਹੜੀ ਨੈਗਲੀਜੈਂਸੀ ਆ ਪੁੱਛਾਂਗੇ ਭਾਈ ਕਿਉਂ ਨਹੀਂ ਇਹਨਾਂ ਨੇ ਕੰਮ ਕੀਤਾ ਰਾਈਟ ਔਰ ਅੱਜ ਇਹਦੇ ਉੱਤੇ ਮੈਂ ਐਕਸ਼ਨ ਕਰਕੇ ਇਸ ਤੋਂ ਵੱਡੇ ਹੱਥੇ ਦਾ ਅੜੀ ਕੀਤੀ ਜਾ ਰਹੀ ਹੈ ਮੰਨਦੇ ਹੋ ਇਹ ਤਾਂ ਮੰਨਦੇ ਹੋ ਵੀ ਕਿਤੇ ਨਾ ਕਿਤੇ ਵੀ ਇਹ ਕਰਨੀ ਲੈ ਲੈਂਦੇ ਆ ਇਹ ਅਧਿਕਾਰੀ ਮੰਨ ਕਿਉਂ ਨਹੀਂ ਰਹੇ ਹਮੇਸ਼ਾ ਤੁਹਾਨੂੰ ਵਾਚਕਣੀ ਪੈਂਦੀ ਹੈ ਕਿੱਥੀ ਕਮੀ ਰਹਿ ਰਹੀ ਕੋਈ ਤਾਂ ਹੈ ਨਾ ਚੱਕਣ ਵਾਲਾ ਇਹ ਬੰਨ ਕਿਉਂ ਨਹੀਂ ਰਹੇ ਕੋਈ ਗੱਲ ਨਹੀਂ ਚੱਕ ਰਿਹਾ ਆਵਾਜ਼ ਔਰ ਚੱਕਾਂਗੇ ਵੀ ਔਰ ਕੰਮ ਵੀ ਕਰਾਂਗੇ ਫਿਕਰ ਨਾ ਕਰੋ ਤਾਨੂੰ 2 3 ਵਜੇ ਤੱਕ ਰਿਜ਼ਲਟ ਦਵਾਂਗੇ ਭਾਵੇਂ ਮੈਨੂੰ ਉੱਥੇ ਕੁਰਸੀ ਰਾ ਕੇ ਆਪਨਾ ਬਹਿਣਾ ਪਵੇ ਸਾਥੇ ਦੀ ਅੜੀ ਕੀਤੀ ਜਾ ਰਹੀ ਹੈ ਕਿਉਂਕਿ ਵੱਡਾ ਹਾਸਾ ਇਹ ਆ ਪਰਮਾਤਮਾ ਦਾ ਸ਼ੁਕਰ ਕਰੋ ਚੰਗੇ ਬੋਲ ਬੋਲੋ ਆਪ ਵੈਸੇ ਸ਼ਨੀਵਾਰ ਦਾ ਦਿਨ ਹੈ ਤੇ ਆਪਾਂ ਚੰਗੀਆਂ ਗੱਲਾਂ ਕਰੀਏ ਕੋਈ ਹਾਸਾ ਨਹੀਂ ਹੋਣਾ ਕੋਈ ਹਾਸਾ ਨਾ ਹੋਰ ਦੇਣਾ ਕੋਈ ਗੱਲ ਨਹੀਂ ਉਹ ਅਸੀਂ ਅੱਜ ਹੁਣ ਮੈਂ ਤੁਹਾਨੂੰ ਦੱਸਿਆ ਮੇਰੀ ਮਜਬੂਰੀ ਸੀ ਮੈਂ 2 ਦਿਨ ਸੀਗਾ ਨਹੀਂ ਰਹੇ ਮੈਂ ਅੱਜ ਆ ਗਿਆ ਅੱਜ ਮੈਂ ਸਖਤ ਪਹਿਰਾ ਦੇਣਾ ਉੱਥੇ ਬੈਠਾਂਗੇ ਜੀ ਫਿਰ ਹਾਂ ਨਹੀਂ ਉਹ ਤਾਂ ਕੁਰਸੀ ਧਾ ਕੇ ਬਹਿ ਜਾਗੇ ਯਾਰ ਕੀ ਪ੍ਰੋਬਲਮ ਕੰਮ ਤਾਂ ਕਰਾਉਣਾ ਨਾ ਲੋਕਾਂ ਨੂੰ ਥੋੜ ਠੀਕ ਹੈ ਜਿਹੜੇ ਅਫਸਰ ਕੰਨਾਂ ਚੋਂ ਬੋਲੇ ਆ ਫਿਰ ਉਹਨਾਂ ਦੇ ਲਈ ਓਵਰ ਦੇ ਉੱਪਰ ਵੱਡਾ ਖੱਡਾ ਜਿਹੜਾ ਪਿਆ ਹੋਇਆ ਕਿਤੇ ਨਾ ਕਿਤੇ ਵਿਰੋਧੀ ਜਿਹੜੇ ਨੇ ਸਵਾਲ ਚੁੱਕ ਰਹੇ ਨੇ ਕਿ ਜੇਕਰ ਬਰਸਾਤ ਆਉ ਤਾਂ ਸਰੀਏ ਨੂੰ ਜੰਗਾਲ ਲੱਗ ਜੂ ਤੇ ਉਸ ਦੀ ਜਿਹੜੀ ਆ ਹੋਰ ਜ਼ਿਆਦਾ ਮਿਆਦ ਵਿਰੋਧੀਆਂ ਨੂੰ ਕੋ ਅਸੀਂ ਫਿਕਰਮੰਦ ਪੰਜਾਬ ਦੇ ਹੈਗੇ ਆ ਸਾਨੂੰ ਕੰਮ ਕਰਾਉਣੇ ਵੀ ਆਉਂਦੇ ਤੇ ਕਰਨੇ ਵੀ ਆਉਂਦੇ ਆ ਰਾਈਟ ਅਸੀਂ ਦੋ ਦਿਨ ਬਾਅਦ ਸੀ ਅੰਤਵਾਸ ਕਮੇਟੀਾਂ ਮੀਟ ਗਈਆਂ ਅੱਜ ਮੈਂ ਆ ਗਿਆ ਹੈਗਾ ਅੱਜ ਜਿੱਦਾਂ ਮਰਜ਼ੀ ਕਰਕੇ ਅਸੀਂ ਕੰਮ ਅੱਜ ਅੱਜ ਔਰ ਕੱਲ ਸ਼ੁਰੂ ਕਰਾਵਾਂਗੇ ਕੰਮ ਤਾਂ ਸਰ ਲੇਬਰ ਨੇ ਕਰਨਾ ਨਹੀਂ ਨਹੀਂ ਲੇਬਰ ਨੇ ਕਰਨਾ ਠੀਕ ਹੈ ਜਿਹੜਾ ਹੁਣ ਇਹ ਅਫਸਰਾਂ ਦੀ ਜਿਹੜੀ ਨੈਗਲੀਜੈਂਸੀ ਆ ਪੁੱਛਾਂਗੇ ਭਾਈ ਕਿਉਂ ਨਹੀਂ ਇਹਨਾਂ ਨੇ ਕੰਮ ਕੀਤਾ ਰਾਈਟ ਔਰ ਅੱਜ ਇਹਦੇ ਉੱਤੇ ਮੈਂ ਐਕਸ਼ਨ ਕਰਕੇ ਇਸ ਵੱਡੇ ਹੱਥੇ ਦਾ ਅਡੀਕਤੀ ਕੀਤੀ ਜਾ ਰਹੀ ਹੈ ਮੰਨਦੇ ਹੋ ਇਹ ਤਾਂ ਮੰਨਦੇ ਹੋ ਵੀ ਕਿਤੇ ਨਾ ਕਿਤੇ ਵੀ ਇਹ ਕਰਨੀ ਨਹੀਂ ਮੰਨਦੀ ਸਰ ਅਧਿਕਾਰੀ ਮੰਨ ਕਿਉਂ ਨਹੀਂ ਰਹੇ ਹਮੇਸ਼ਾ ਤੁਹਾਨੂੰ ਨੀਵਾ ਚੱਕਣੀ ਪੈਂਦੀ ਹੈ ਕਿੱਥੇ ਕਮੀ ਰਹਿ ਰਹੀ ਕੋਈ ਤਾਂ ਹੈ ਨਾ ਚੱਕਣ ਵਾਲਾ ਇਹ ਮੰਨ ਕਿਉਂ ਨਹੀਂ ਰਹੇ ਕੋਈ ਗੱਲ ਨਹੀਂ ਚੱਕ ਰਿਹਾ ਆਵਾਜ਼ ਔਰ ਚੱਕਾਂਗੇ ਵੀ ਔਰ ਕੰਮ ਵੀ ਕਰਾਂਗੇ ਫਿਕਰ ਨਾ ਕਰੋ ਤਾਨੂੰ 2-3 ਵਜੇ ਤੱਕ ਰਿਜ਼ਲਟ ਦਵਾਂਗੇ ਭਾਵੇਂ ਮੈਨੂੰ ਉੱਥੇ ਕੁਰਸੀ ਰਾ ਕੇ ਆਪਨਾ ਬਹਿਣਾ ਪਵੇ ਸਾਥੇ ਦੀ ਅੜੀ ਕੀਤੀ ਜਾ ਰਹੀ ਹੈ ਕਿਉਂਕਿ ਵੱਡਾ ਹੱਥ ਆਹ ਇਹ ਆ ਪਰਮਾਤਮਾ ਦਾ ਸ਼ੁਕਰ ਕਰੋ ਚੰਗੇ ਬੋਲ ਬੋਲੋ ਆਪ ਕੈਸੇ ਸ਼ਨੀਵਾਰ ਦਾ ਦਿਨ ਹੈ ਤੇ ਆਪਾਂ ਚੰਗੀਆਂ ਗੱਲਾਂ ਕਰੀਏ ਕੋਈ ਹਾਸਾ ਨਹੀਂ ਹੋਣਾ ਕੋਈ ਹਾਸਾ ਨਾ ਹੋਰ ਦੇਣਾ ਕੋਈ ਗੱਲ ਨਹੀਂ ਉਹ ਅਸੀਂ ਅੱਜ ਹੁਣ ਮੈਂ ਤੁਹਾਨੂੰ ਦੱਸਿਆ ਮੇਰੀ ਮਜਬੂਰੀ ਸੀ ਮੈਂ 2 ਦਿਨ ਸੀਗਾ ਨਹੀਂ ਉਰੇ ਮੈਂ ਅੱਜ ਆ ਗਿਆ ਅੱਜ ਮੈਂ ਸਖਤ ਪਹਿਰਾ ਦੇਣਾ ਉੱਥੇ ਬੈਠਾਂਗੇ ਜੀ ਫਿਰ ਹਾਂ ਨਹੀਂ ਉਹ ਤਾਂ ਕੁਰਸੀ ਧਾ ਕੇ ਬਹਿ ਜਾਗੇ ਯਾਰ ਉਸ ਦੀ ਪ੍ਰੋਬਲਮ ਕੰਮ ਤੱਕ ਕਰਾਉਣਾ ਨਾ ਲੋਕਾਂ ਨੂੰ ठीक है जेडे अफसर कन्ना च बोलया फिर उन्होंने। देश दुनिया की हर खबर सबसे पहले देखने के लिए फॉलो करें दैनिक सवेरा टीवी YouTube Facebook Instagram X और WhatsApp चैनल पर